ਅੱਜ, ਆਓ ਅਸੀਂ ਸਦੀਪਕ ਸਵਰਗ ਅਤੇ ਨਰਕ ਉਪਦੇਸ਼ ਸਿਰਲੇਖ ਨਾਲ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰੀਏ।
하나님 말씀 상고해보는 시간 갖도록 하겠습니다. 이 세상에
ਇਸ ਸੰਸਾਰ ਵਿੱਚ ਹਰ ਕਿਸੇ ਲਈ ਇਸ ਧਰਤੀ ਤੇ ਬਿਤਾਇਆ ਗਿਆ ਸਮਾਂ ਅਤੇ ਮੌਕਾ ਹੁੰਦਾ ਹੈ।
시간입니다.
ਸਵਰਗ ਅਤੇ ਨਰਕ ਵਿਚਕਾਰ ਚੁਰਾਹੇ ਤੇ
우리가
ਪਰਮੇਸ਼ਵਰ ਸਾਨੂੰ ਇਸ ਧਰਤੀ ਤੇ ਕੀਤੇ ਕੰਮਾਂ ਦੇ ਅਨੁਸਾਰ ਬਦਲਾ ਦੇਣਗੇ।
행한 대로 하나님께서는 갚으시리라 이렇게 일러주셨습니다.
ਬਹੁਤ ਸਾਰੇ ਲੋਕ ਮੰਨਦੇ ਹਨ ਕਿ ਜੀਵਨ ਇਸ ਧਰਤੀ ਤੇ ਖਤਮ ਹੋ ਜਾਂਦਾ ਹੈ, ਪਰ ਅਸਲ ਵਿੱਚ ਇੱਕ ਵਾਰ ਜਦੋਂ ਇਹ ਖਤਮ ਹੋ ਜਾਂਦਾ ਹੈ, ਤਾਂ ਅਸੀਂ ਆਪਣੀ ਅਸਲੀ ਦੁਨੀਆ ਵਿੱਚ ਵਾਪਸ ਜਾਵਾਂਗੇ।
돌아갑니다.
ਜਦੋਂ ਅਸੀਂ ਉਸ ਸਥਾਨ ਤੇ ਵਾਪਸ ਆਵਾਂਗੇ, ਤਾਂ ਅਸੀਂ ਜਾਂ ਤਾਂ ਸਵਰਗ ਜਾਵਾਂਗੇ ਜਾਂ ਨਰਕ।
이 땅에 살아있는
ਇਸ ਲਈ ਸਾਨੂੰ ਸਾਰੇ ਲੋਕਾਂ ਨੂੰ ਦੱਸਣਾ ਚਾਹੀਦਾ ਹੈ ਕਿ ਹੁਣ ਉਹ ਮੌਕਾ ਹੈ ਜਦੋਂ ਅਸੀਂ ਸਵਰਗ ਦੇ ਰਾਜ ਨੂੰ ਚੁਣ ਸਕਦੇ ਹਾਂ।
이 사실을 천하 만민들에게 알려야 됩니다.
ਯਿਸੂ ਨੇ ਕਿਹਾ, "ਤੋਬਾ ਕਰੋ, ਕਿਉਂ ਜੋ ਸੁਰਗ ਦਾ ਰਾਜ ਨੇੜੇ ਆਇਆ ਹੈ।" ਫਿਰ ਸਾਨੂੰ ਨਰਕ ਦੇ ਮਾਮਲੇ ਤੇ ਵੀ ਵਿਚਾਰ ਕਰਨਾ ਚਾਹੀਦਾ ਹੈ।
생각해 보지 않을 수 없습니다.
ਜਿਹੜੇ ਬਚਾਏ ਗਏ ਹਨ ਉਹ ਸਵਰਗ ਜਾਣਗੇ, ਪਰ ਜਿਹੜੇ ਤੋਬਾ ਕਰਨ ਵਿੱਚ ਅਸਫਲ ਹੋਣਗੇ ਉਹ ਨਰਕ ਵਿੱਚ ਦੁੱਖ ਭੋਗਣਗੇ।
세세토록
ਆਓ ਅਸੀਂ ਇਹ ਧਿਆਨ ਵਿੱਚ ਰੱਖੀਏ ਕਿ ਪਰਮੇਸ਼ਵਰ ਨੇ ਆਪਣੀਆਂ ਸੰਤਾਨਾਂ ਨੂੰ ਅਜਿਹੀ ਦੁਨੀਆ ਤੋਂ ਬਚਾਇਆ ਅਤੇ ਖੁਦ ਨੂੰ ਬਲੀਦਾਨ ਕਰਕੇ ਨਵਾਂ ਨੇਮ ਸਥਾਪਿਤ ਕੀਤਾ।
진리의 도를 세워놓으셨다는 것을 생각할 때 우리에게 주신 아버지 어머니의
ਆਓ ਅਸੀਂ ਸੋਚੀਏ, ਪਿਤਾ ਅਤੇ ਮਾਤਾ ਦਾ ਪਿਆਰ ਸਾਡੇ ਲਈ ਕਿੰਨਾ ਮਹਾਨ ਹੈ ਅਤੇ ਪਿਤਾ ਅਤੇ ਮਾਤਾ ਨੂੰ ਧੰਨਵਾਦ ਅਤੇ ਮਹਿਮਾ ਦੇਈਏ ਅਤੇ ਇਸ ਸਬਤ ਦੇ ਦਿਨ ਨੂੰ ਧੰਨ ਦਿਨ ਬਣਾਓ।
아버지 어머니께 감사와 영광을 또 많이 돌릴 수 있는 복된 안식일이 되었으면 좋겠습니다.
ਆਓ ਅਸੀਂ ਇਬਰਾਨੀਆਂ ਅਧਿਆਇ 9 ਵਚਨ 27 ਉੱਤੇ ਇੱਕ ਨਜ਼ਰ ਪਾਈਏ। ਅਤੇ ਜਿਵੇਂ ਮਨੁੱਖਾਂ ਲਈ ਇੱਕ ਵਾਰ ਮਰਨਾ ਠਹਿਰਾਇਆ ਹੋਇਆ ਹੈ ਅਤੇ ਉਹਦੇ ਪਿੱਛੋਂ ਨਿਆਂ ਹੁੰਦਾ ਹੈ।
심판이 있을 것이다 했습니다.
ਇਹ ਪਰਮੇਸ਼ਵਰ ਦਾ ਅਟਲ ਵਚਨ ਹੈ।
하나님의 성경의 말씀입니다.
ਹਰ ਕਿਸੇ ਨੂੰ ਮੌਤ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਪਰਮੇਸ਼ਵਰ ਦੁਆਰਾ ਨਿਰਧਾਰਤ ਕੀਤਾ ਗਿਆ ਹੈ।
했습니다.
ਉਸ ਤੋਂ ਬਾਅਦ ਸਵਰਗ ਜਾਂ ਨਰਕ ਦੇ ਮਾਮਲੇ ਬਾਰੇ ਨਿਆਂ ਹੋਵੇਗਾ।
천국이냐 지옥이냐
ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਅਸੀਂ ਇਸ ਧਰਤੀ ‘ਤੇ ਕਿਉਂ ਆਏ। ਅਸੀਂ ਸਵਰਗ ਵਿੱਚ ਪਾਪ ਕੀਤਾ ਅਤੇ ਇਸ ਧਰਤੀ ਉੱਤੇ ਕੱਢ ਦਿੱਤੇ ਗਏ ਅਤੇ ਪਰਮੇਸ਼ਵਰ ਨੇ ਸਾਨੂੰ ਤੋਬਾ ਕਰਨ ਲਈ ਇੱਕ ਛੋਟਾ ਸਮਾਂ ਦਿੱਤਾ ਹੈ। ਹਾਲਾਂਕਿ ਅਜਿਹੇ ਲੋਕ ਹਨ ਜੋ ਹੋਰ ਵੀ ਮਾੜੇ ਕੰਮ ਕਰਦੇ ਹਨ ਅਤੇ ਕੁਝ ਲੋਕ ਦੁਨਿਆਵੀ ਆਨੰਦ ਵਿੱਚ ਮਗਨ ਹੋ ਕੇ ਪਰਮੇਸ਼ਵਰ ਤੋਂ ਦੂਰ ਹੋ ਜਾਂਦੇ ਹਨ। ਉਸ ਦੁਨੀਆ ਵਿੱਚ ਕੁਝ ਸਦੀਪਕ ਹੈ ਜੋ ਸਾਡੇ ਦੁਨਿਆਵੀ ਜੀਵਨ ਦੇ ਅੰਤ ਤੋਂ ਬਾਅਦ ਆਉਂਦਾ ਹੈ। ਸਵਰਗ ਇੱਕ ਸਦੀਪਕ ਰਾਜ ਹੈ ਅਤੇ ਨਰਕ ਵੀ ਸਦੀਪਕ ਹੈ। ਫਿਰ ਇਹਨਾਂ ਦੋ ਸੰਸਾਰਾਂ ਵਿੱਚੋਂ ਸਾਨੂੰ ਕਿਹੜਾ ਚੁਣਨਾ ਚਾਹੀਦਾ ਹੈ? ਬਾਈਬਲ ਦੱਸਦੀ ਹੈ ਕਿ ਇੱਕ ਵਿਅਕਤੀ ਦੇ ਮਰਨ ਤੋਂ ਬਾਅਦ ਨਿਆਂ ਉਸ ਦੁਆਰਾ ਕੀਤੇ ਗਏ ਕੰਮਾਂ ਅਨੁਸਾਰ ਹੋਵੇਗਾ।
응분의 판결이 뒤따르게 된다고 했습니다.
ਕਿਉਂਕਿ ਅੱਜ ਦਾ ਸਿਰਲੇਖ ਸਦੀਪਕ ਸਵਰਗ ਅਤੇ ਨਰਕ ਹੈ, ਇਸ ਲਈ ਆਓ ਅਸੀਂ ਨਰਕ ਬਾਰੇ ਇੱਕ ਦ੍ਰਿਸ਼ ਵੇਖੀਏ। ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 20 ਵਚਨ 10 ਉੱਤੇ ਇੱਕ ਨਜ਼ਰ ਪਾਈਏ। ਅਧਿਆਇ 20 ਵਚਨ 10। ਅਤੇ ਸ਼ੈਤਾਨ ਜਿਹਨੇ ਉਹਨਾਂ ਨੂੰ ਭਰਮਾਇਆ ਸੀ, ਅੱਗ ਅਤੇ ਗੰਧਕ ਦੀ ਝੀਲ ਵਿੱਚ ਸੁੱਟਿਆ ਗਿਆ, ਜਿੱਥੇ ਉਹ ਦਰਿੰਦਾ ਅਤੇ ਝੂਠਾ ਨਬੀ ਹੈ, ਅਤੇ ਰਾਤ ਦਿਨ ਉਹ ਜੁਗੋ ਜੁਗ ਕਸ਼ਟ ਭੋਗਣਗੇ।
밤낮 괴로움을 받으리라 했습니다.
ਕੁਝ ਲੋਕ ਅਜਿਹੇ ਹਨ ਜੋ ਇਸ ਧਰਤੀ ਤੇ ਤੋਬਾ ਕਰਨ ਦਾ ਮੌਕਾ ਗੁਆ ਦਿੰਦੇ ਹਨ।
시간을 잃어버리고 사는 사람들.
ਅਤੇ ਕੁਝ ਲੋਕ ਸਵਰਗ ਅਤੇ ਨਰਕ ਦੀ ਹੋਂਦ ਵਿੱਚ ਵਿਸ਼ਵਾਸ ਨਹੀਂ ਕਰਦੇ, ਕਿਉਂਕਿ ਇਹ ਅਣਦਿੱਖ ਹੈ, ਇਸ ਲਈ ਉਹ ਮੰਨਦੇ ਹਨ ਕਿ ਇਹ ਸੰਸਾਰ ਮੌਜੂਦ ਨਹੀਂ ਹੈ।
가정을 하고 살아가고 있습니다.
ਇਸ ਅਸਥਾਈ ਅਤੇ ਦਿਸਦੇ ਸੰਸਾਰ ਵਿੱਚ ਉਹ ਸੋਚਦੇ ਹਨ, ਮੈਂ ਦੂਜਿਆਂ ਨਾਲੋਂ ਉੱਚਾ ਦਰਜਾ ਕਿਵੇਂ ਪ੍ਰਾਪਤ ਕਰ ਸਕਦਾ ਹਾਂ?
이렇게 또 살아갈까?
ਇਹ ਉਹਨਾਂ ਦਾ ਇੱਕੋ ਇੱਕ ਟੀਚਾ ਬਣ ਜਾਂਦਾ ਹੈ। ਨਤੀਜੇ ਵਜੋਂ 60 ਤੋਂ 70 ਸਾਲ ਇੱਕ ਪਲਕ ਝਪਕਦਿਆਂ ਹੀ ਬੀਤ ਜਾਂਦੇ ਹਨ।
순식간에 지나갑니다.
ਇਸ ਤੋਂ ਬਾਅਦ ਉਹ ਨਿਆਂ ਦੇ ਸਿੰਘਾਸਨ ਦੇ ਸਾਹਮਣੇ ਖੜ੍ਹੇ ਹੋਣਗੇ। ਜੇ ਉਹ ਹਰ ਤਰ੍ਹਾਂ ਦੇ ਵਿਦਰੋਹੀ ਕੰਮਾਂ ਵਿੱਚ ਸ਼ਾਮਲ ਸੀ, ਤਾਂ ਪਛਤਾਵਾ ਕਰਨ ਦੀ ਬਜਾਏ ਉਹਨਾਂ ਨੂੰ ਤੋਬਾ ਕਰਨ ਦਾ ਮੌਕਾ ਹੀ ਨਹੀਂ ਮਿਲੇਗਾ।
살게 된다고 한다면 그들에게는 더 이상 회개의 기회가 없죠.
ਯਿਸੂ ਨੇ ਇਹ ਕਹਿਣ ਦੀ ਬਜਾਏ ਕਿ ਆਨੰਦ ਕਰੋ, ਕਿਉਂਕਿ ਸਵਰਗ ਦਾ ਰਾਜ ਨੇੜੇ ਹੈ, ਉਹਨਾਂ ਨੇ ਜ਼ੋਰ ਦਿੱਤਾ, ਤੋਬਾ ਕਰੋ, ਕਿਉਂਕਿ ਸਵਰਗ ਦਾ ਰਾਜ ਨੇੜੇ ਆ ਗਿਆ ਹੈ।
회개해야 된다는 사실을 계속 강조하고 있습니다.
ਇਹ ਇਸ ਲਈ ਹੈ ਕਿਉਂਕਿ ਪ੍ਰਕਾਸ਼ ਦੀ ਪੋਥੀ ਅਧਿਆਇ 20 ਵਿੱਚ ਦਰਸਾਇਆ ਸੰਸਾਰ ਉਹਨਾਂ ਦੇ ਨੇੜੇ ਆ ਰਿਹਾ ਹੈ। ਪਰਮੇਸ਼ਵਰ ਦੀ ਇੱਛਾ ਉਹਨਾਂ ਨੂੰ ਤਸੀਹੇ ਦੇ ਸਥਾਨ ਵਿੱਚ ਪ੍ਰਵੇਸ਼ ਕਰਨ ਤੋਂ ਰੋਕਣਾ ਹੈ।
하나님의 뜻이 계셨던 것이죠.
ਆਓ ਅਸੀਂ ਵਚਨ 13 ਉੱਤੇ ਜਾਈਏ। ਅਧਿਆਇ 20 ਵਚਨ 13। ਅਤੇ ਸਮੁੰਦਰ ਨੇ ਉਹ ਮੁਰਦੇ ਜਿਹੜੇ ਉਹਦੇ ਵਿੱਚ ਸਨ ਮੋੜ ਦਿੱਤੇ, ਅਤੇ ਕਾਲ ਅਤੇ ਪਤਾਲ ਨੇ ਉਹ ਮੁਰਦੇ ਜਿਹੜੇ ਉਹਨਾਂ ਵਿੱਚ ਸਨ ਮੋੜ ਦਿੱਤੇ, ਅਤੇ ਹਰੇਕ ਦਾ ਨਿਆਂ ਉਹਦੀਆਂ ਦੇ ਕਰਨੀਆਂ ਅਨੁਸਾਰ ਕੀਤਾ ਗਿਆ। ਤਾਂ ਕਾਲ ਅਤੇ ਪਤਾਲ ਅੱਗ ਦੀ ਝੀਲ ਵਿੱਚ ਸੁੱਟੇ ਗਏ। ਇਹ ਦੂਈ ਮੌਤ ਹੈ, ਅਰਥਾਤ ਅੱਗ ਦੀ ਝੀਲ। ਅਤੇ ਜੇ ਕੋਈ ਜੀਵਨ ਦੀ ਪੋਥੀ ਵਿੱਚ ਲਿਖਿਆ ਹੋਇਆ ਨਾ ਲੱਭਾ, ਤਾਂ ਉਹ ਅੱਗ ਦੀ ਝੀਲ ਵਿੱਚ ਸੁੱਟਿਆ ਗਿਆ। ਯਿਸੂ ਦੁਆਰਾ ਦਿਖਾਏ ਗਏ ਪ੍ਰਕਾਸ਼ਨ ਵਿੱਚ ਰਸੂਲ ਯਹੂਨਾ ਨੇ ਨਰਕ ਦੇ ਸੰਬੰਧ ਵਿੱਚ ਦ੍ਰਿਸ਼ ਦੇਖਿਆ।
요한은 그대로 지금 보고 기록을 한 것이죠.
ਆਓ ਅਸੀਂ ਅਧਿਆਇ 21 ਵੱਲ ਵਧੀਏ। ਅਧਿਆਇ 21 ਵਚਨ 8। ਪਰ ਡਰਾਕਲਾਂ, ਬੇਪਰਤੀਤਿਆਂ, ਘਿਣਾਉਣਿਆਂ, ਖੂਨੀਆਂ, ਹਰਾਮਕਾਰਾਂ, ਜਾਦੂਗਰਾਂ, ਮੂਰਤੀ ਪੂਜਕਾਂ ਅਤੇ ਸਾਰਿਆਂ ਝੂਠਿਆਂ ਦਾ ਹਿੱਸਾ ਉਸ ਝੀਲ ਵਿੱਚ ਹੋਵੇਗਾ ਜਿਹੜੀ ਅੱਗ ਅਤੇ ਗੰਧਕ ਨਾਲ ਬਲਦੀ ਹੈ। ਇਹ ਦੂਈ ਮੌਤ ਹੈ।
이것이 둘째 사망이라 하였습니다.
ਉਸਨੇ ਇਹ ਵੀ ਦਰਜ ਕੀਤਾ ਕਿ ਕੌਣ ਨਰਕ ਵਿੱਚ ਪ੍ਰਵੇਸ਼ ਕਰੇਗਾ। ਬਾਈਬਲ ਸਾਨੂੰ ਦੱਸਦੀ ਹੈ ਕਿ ਦੁੱਖ ਥੋੜ੍ਹੇ ਸਮੇਂ ਲਈ ਨਹੀਂ ਹੋਣਗੇ।
그 형벌의 그 기간이 세세토록
ਉਹਨਾਂ ਦੀ ਸਜ਼ਾ ਦਾ ਸਮਾਂ ਸਦਾ ਲਈ ਰਹੇਗਾ।
성경은 알려주고 있습니다.
ਆਓ ਅਧਿਆਇ 19 ਵਚਨ 19 ਉੱਤੇ ਜਾਈਏ। ਫਿਰ ਮੈਂ ਵੇਖਿਆ ਭਈ ਉਹ ਦਰਿੰਦਾ ਅਤੇ ਧਰਤੀ ਦੇ ਰਾਜੇ ਅਤੇ ਉਹਨਾਂ ਦੀਆਂ ਫੌਜਾਂ ਇਕੱਠੀਆਂ ਹੋਈਆਂ ਭਈ ਉਹਦੇ ਨਾਲ ਜਿਹੜਾ ਘੋੜੇ ਉੱਤੇ ਸਵਾਰ ਸੀ ਅਤੇ ਉਹਦੀ ਫੌਜ ਨਾਲ ਯੁੱਧ ਕਰਨ। ਅਤੇ ਉਹ ਦਰਿੰਦਾ ਫੜਿਆ ਗਿਆ ਅਤੇ ਉਹਦੇ ਨਾਲ ਉਹ ਝੂਠਾ ਨਬੀ ਵੀ ਜਿਹਨੇ ਉਹਦੇ ਸਾਹਮਣੇ ਉਹ ਨਿਸ਼ਾਨੀਆਂ ਵਿਖਾਈਆਂ ਜਿਨ੍ਹਾਂ ਨਾਲ ਉਸਨੇ ਉਹਨਾਂ ਨੂੰ ਭਰਮਾ ਛੱਡਿਆ ਸੀ ਜਿਨ੍ਹਾਂ ਉਸ ਦਰਿੰਦੇ ਦਾ ਦਾਗ ਲੁਕਾਇਆ ਸੀ, ਨਾਲੇ ਉਹਨਾਂ ਨੂੰ ਜਿਹੜੇ ਉਹਦੀ ਮੂਰਤੀ ਪੂਜਾ ਕਰਦੇ ਸਨ। ਇਹ ਦੋਵੇਂ ਉਸ ਅੱਗ ਦੀ ਝੀਲ ਵਿੱਚ ਜਿਹੜੀ ਗੰਧਕ ਨਾਲ ਬਲਦੀ ਹੈ ਜਿਉਂਦੇ ਜੀ ਸੁੱਟੇ ਗਏ। ਅਤੇ ਹੋਰ ਸਭ ਉਸ ਘੋੜੇ ਦੇ ਸਵਾਰ ਦੀ ਤਲਵਾਰ ਨਾਲ ਜੋ ਉਹਦੇ ਮੂੰਹ ਵਿੱਚੋਂ ਨਿਕਲਦੀ ਸੀ ਵੱਢੇ ਗਏ ਅਤੇ ਸਾਰੇ ਪੰਛੀ ਉਹਨਾਂ ਦੇ ਮਾਸ ਨਾਲ ਰੱਜ ਗਏ। ਪ੍ਰਕਾਸ਼ ਦੀ ਪੋਥੀ ਵਿੱਚ ਨਰਕ ਬਾਰੇ ਬਹੁਤ ਸਾਰੇ ਦ੍ਰਿਸ਼ ਹਨ।
여러 군데 있습니다.
ਆਓ ਅਧਿਆਇ 14 ਵੱਲ ਵਧੀਏ। ਆਓ ਵਚਨ 10 ਨੂੰ ਵੇਖੀਏ। ਤਾਂ ਉਹ ਪਰਮੇਸ਼ੁਰ ਦੇ ਕ੍ਰੋਧ ਦੀ ਮੈ ਵੀ ਪੀਵੇਗਾ ਜੋ ਉਹਦੇ ਕ੍ਰੋਧ ਦੇ ਪਿਆਲੇ ਵਿੱਚ ਨਖਾਲਸ ਭਰੀ ਹੋਈ ਹੈ, ਅਤੇ ਉਹ ਪਵਿੱਤਰ ਦੂਤਾਂ ਦੇ ਸਾਹਮਣੇ ਅਤੇ ਲੇਲੇ ਦੇ ਸਾਹਮਣੇ ਅੱਗ ਅਤੇ ਗੰਧਕ ਨਾਲ ਕਸ਼ਟ ਪਾਵੇਗਾ।
불과 유황으로 고난을 받으리니
ਅਤੇ ਉਹਨਾਂ ਦੇ ਕਸ਼ਟ ਦਾ ਧੂੰਆਂ ਜੁਗੋ-ਜੁਗ ਉੱਠਦਾ ਰਹਿੰਦਾ ਹੈ। ਸੋ ਉਹ ਜਿਹੜੇ ਦਰਿੰਦੇ ਦੀ ਅਤੇ ਉਹਦੀ ਮੂਰਤੀ ਦੀ ਪੂਜਾ ਕਰਦੇ ਹਨ ਅਤੇ ਉਹ ਜਿਹੜੇ ਉਹਦੇ ਨਾਉਂ ਦਾ ਦਾਗ ਲੁਆਉਂਦੇ ਹਨ, ਰਾਤ ਦਿਨ ਕਦੇ ਚੈਨ ਨਹੀਂ ਪਾਉਂਦੇ।
밤낮 쉼을 얻지 못하리라.
ਯਿਸੂ ਮਸੀਹ ਨੇ ਰਸੂਲ ਯੂਹੰਨਾ ਨੂੰ ਉਹਨਾਂ ਲੋਕਾਂ ਦੇ ਦ੍ਰਿਸ਼ ਦਿਖਾਏ ਜੋ ਹਮੇਸ਼ਾ, ਹਮੇਸ਼ਾ ਲਈ ਅੱਗ ਦੀ ਝੀਲ ਵਿੱਚ ਤੜਫਦੇ ਰਹਿਣਗੇ। ਇਸ ਤੋਂ ਇਲਾਵਾ 2000 ਸਾਲ ਪਹਿਲਾਂ ਜਦੋਂ ਯਿਸੂ ਮਸੀਹ ਇਸ ਧਰਤੀ ਤੇ ਆਏ ਅਤੇ ਪਹਿਲੇ ਚਰਚ ਦੇ ਸੰਤਾਂ ਨੂੰ ਸਿਖਾਇਆ, ਤਾਂ ਉਸਨੇ ਇਹ ਕਿਹਾ ਕਿ ਉਹਨਾਂ ਨੂੰ ਕਦੇ ਵੀ ਨਰਕ ਵਿੱਚ ਨਹੀਂ ਜਾਣਾ ਚਾਹੀਦਾ। ਆਓ ਅਸੀਂ ਮੱਤੀ ਉੱਤੇ ਇੱਕ ਨਜ਼ਰ ਪਾਈਏ। ਅਧਿਆਇ 25 ਵਚਨ 40। ਪਾਤਸ਼ਾਹ ਉਹਨਾਂ ਨੂੰ ਉੱਤਰ ਦੇਵੇਗਾ, ਮੈਂ ਤੁਹਾਨੂੰ ਸੱਚ ਆਖਦਾ ਹਾਂ ਭਈ ਜਦ ਤੁਸਾਂ ਮੇਰੇ ਇਹਨਾਂ ਸਭਨਾਂ ਤੋਂ ਛੋਟੇ ਭਰਾਵਾਂ ਵਿੱਚੋਂ ਇੱਕ ਨਾਲ ਇਹ ਕੀਤਾ, ਤਦ ਜਿਹੜੇ ਖੱਬੇ ਪਾਸੇ ਹੋਣ ਉਹਨਾਂ ਨੂੰ ਵੀ ਉਹ ਕਹੇਗਾ, ਹੇ ਸਰਾਪੇ ਹੋਇਓ, ਮੇਰੇ ਕੋਲੋਂ ਉਸ ਸਦੀਪਕ ਅੱਗ ਵਿੱਚ ਚੱਲੇ ਜਾਓ ਜਿਹੜੀ ਸ਼ੈਤਾਨ ਅਤੇ ਉਹਦੇ ਦੂਤਾਂ ਲਈ ਤਿਆਰ ਕੀਤੀ ਹੋਈ ਹੈ।
위하여 예비된 영영한 불에 들어가라.
ਕਿਉਂ ਜੋ ਮੈਂ ਭੁੱਖਾ ਸਾਂ ਅਰ ਤੁਸਾਂ ਮੈਨੂੰ ਨਾ ਖੁਆਇਆ, ਮੈਂ ਤਿਹਾਇਆ ਸਾਂ ਅਰ ਤੁਸਾਂ ਮੈਨੂੰ ਨਾ ਪਿਆਇਆ। ਮੈਂ ਪਰਦੇਸੀ ਸਾਂ ਅਤੇ ਤੁਸਾਂ ਮੈਨੂੰ ਆਪਣੇ ਘਰ ਨਾ ਉਤਾਰਿਆ, ਨੰਗਾ ਸਾਂ ਅਤੇ ਤੁਸਾਂ ਮੈਨੂੰ ਨਾ ਪਹਿਨਾਇਆ, ਰੋਗੀ ਅਤੇ ਕੈਦੀ ਸਾਂ ਅਰ ਤੁਸਾਂ ਮੇਰੀ ਖ਼ਬਰ ਨਾ ਲਈ।
저희도 대답하여 가로되 주여, 우리가 어느
ਤਦ ਉਹ ਵੀ ਉੱਤਰ ਦੇਣਗੇ, ਪ੍ਰਭ ਜੀ, ਕਦ ਅਸਾਂ ਤੈਨੂੰ ਭੁੱਖਾ ਜਾਂ ਤਿਹਾਇਆ ਜਾਂ ਪਰਦੇਸੀ ਜਾਂ ਨੰਗਾ ਜਾਂ ਰੋਗੀ ਜਾਂ ਕੈਦੀ ਵੇਖਿਆ ਅਤੇ ਤੇਰੀ ਟਹਿਲ ਨਾ ਕੀਤੀ?
옥에 갇히신 것을 보고 공양치 아니하더이까? 이에 임금이 대답하여 가라사대 내가
ਤਦ ਉਹ ਉਹਨਾਂ ਨੂੰ ਇਹ ਉੱਤਰ ਦੇਵੇਗਾ, ਮੈਂ ਤੁਹਾਨੂੰ ਸੱਚ ਆਖਦਾ ਹਾਂ ਭਈ ਜਦ ਤੁਸਾਂ ਇਹ ਸਭਨਾਂ ਤੋਂ ਛੋਟਿਆਂ ਵਿੱਚੋਂ ਇੱਕ ਨਾਲ ਕੀਤਾ ਇਹ ਨਾ ਕੀਤਾ ਤਾਂ ਮੇਰੇ ਨਾਲ ਨਾ ਕੀਤਾ। ਅਤੇ ਇਹ ਸਦੀਪਕ ਸਜ਼ਾ ਵਿੱਚ ਜਾਣਗੇ ਪਰ ਧਰਮੀ ਸਦੀਪਕ ਜੀਵਨ ਵਿੱਚ। ਇੱਥੇ ਯਿਸੂ ਨੇ ਦ੍ਰਿਸ਼ਟਾਂਤ ਰਾਹੀਂ ਆਪਣੇ ਚੇਲਿਆਂ ਨੂੰ ਨਰਕ ਦੇ ਵਿਸ਼ੇ ਵਿੱਚ ਦੱਸਿਆ।
지옥에 대한 문제를 언급해 놓으셨습니다.
ਆਓ ਅਸੀਂ ਅਧਿਆਇ 23 ਵਿੱਚ ਇਸ ਦੀ ਪੁਸ਼ਟੀ ਕਰੀਏ। ਮੱਤੀ ਅਧਿਆਇ 23 ਵਚਨ 32। ਸੋ ਤੁਸੀਂ ਆਪਣੇ ਪਿਓ-ਦਾਦਿਆਂ ਦੇ ਮਾਪ ਨੂੰ ਭਰੀ ਜਾਓ। ਹੇ ਸੱਪੋ, ਹੇ ਨਾਗਾਂ ਦੇ ਬੱਚਿਓ, ਤੁਸੀਂ ਨਰਕ ਦੇ ਡਰ ਨੂੰ ਕਿਸ ਬਿਧ ਭੱਜੋਗੇ?
피하겠느냐고 했습니다. 이 당시 종교 지도자들이 서기관 또 유대인
ਫਰੀਸੀਆਂ, ਗ੍ਰੰਥੀਆਂ ਅਤੇ ਯਹੂਦੀਆਂ ਨੇ, ਉਸ ਸਮੇਂ ਦੇ ਧਾਰਮਿਕ ਆਗੂਆਂ ਨੇ ਨਵੇਂ ਨੇਮ ਦੀ ਸੱਚਾਈ ਦਾ ਵਿਰੋਧ ਕੀਤਾ।
가리켜서 예수님께서는
ਯਿਸੂ ਨੇ ਉਹਨਾਂ ਨੂੰ ਸੱਪਾਂ ਦੇ ਬੱਚੇ ਕਿਹਾ ਅਤੇ ਇਹ ਦੱਸਿਆ ਕਿ ਕੀ ਉਹ ਨਰਕ ਦੀ ਸਜ਼ਾ ਹੋਣ ਤੋਂ ਨਹੀਂ ਬਚਣਗੇ।
또 지옥에 대한 문제를 언급해 놓으셨습니다.
ਆਓ ਅਸੀਂ ਮੱਤੀ ਅਧਿਆਇ 18 ਵੱਲ ਜਾਈਏ। ਆਓ ਅਧਿਆਇ 18 ਵਚਨ 5 ਉੱਤੇ ਇੱਕ ਨਜ਼ਰ ਮਾਰੀਏ।
또
ਅਤੇ ਜੋ ਕੋਈ ਮੇਰੇ ਨਾਮ ਕਰਕੇ ਅਜਿਹੇ ਇੱਕ ਬਾਲਕ ਨੂੰ ਕਬੂਲ ਕਰੇ ਸੋ ਮੈਨੂੰ ਕਬੂਲ ਕਰਦਾ ਹੈ। ਪਰ ਜੋ ਕੋਈ ਇਹਨਾਂ ਛੋਟਿਆਂ ਵਿੱਚੋਂ ਜਿਹੜੇ ਮੇਰੇ ਉੱਤੇ ਨਿਹਚਾ ਕਰਦੇ ਹਨ ਇੱਕ ਨੂੰ ਠੋਕਰ ਖੁਆਵੇ, ਉਹ ਉਹਦੇ ਲਈ ਚੰਗਾ ਸੀ ਜੋ ਖਰਾਸ ਦਾ ਪੁੜ ਉਹਦੇ ਗਲ ਵਿੱਚ ਬੰਨ੍ਹਿਆ ਜਾਂਦਾ ਅਤੇ ਉਹ ਸਮੁੰਦਰ ਦੇ ਡੂੰਘਾਣ ਵਿੱਚ ਡੋਬਿਆ ਜਾਂਦਾ।
깊은 바다에 빠뜨리우는 것이
ਠੋਕਰਾਂ ਦੇ ਕਾਰਨ ਜਗਤ ਉੱਤੇ ਹਾਹਾਕਾਰ, ਕਿਉਂ ਜੋ ਠੋਕਰਾਂ ਦਾ ਲੱਗਣਾ ਤਾਂ ਜ਼ਰੂਰ ਹੈ, ਪਰ ਹਾਏ ਉਸ ਮਨੁੱਖ ਉੱਤੇ ਜਿਸ ਕਰਕੇ ਠੋਕਰ ਲੱਗਦੀ ਹੈ।
없을 수는 없으나 실족케 하는 그 사람에게는 화가 있도다.
ਪਰ ਜੇ ਤੇਰਾ ਹੱਥ ਜਾਂ ਤੇਰਾ ਪੈਰ ਤੈਨੂੰ ਠੋਕਰ ਖੁਆਵੇ ਤਾਂ ਉਹਨੂੰ ਵੱਢ ਕੇ ਆਪਣੇ ਕੋਲੋਂ ਸੁੱਟ ਦੇ।
불구자로 절뚝발이로
ਟੁੰਡਾ ਜਾਂ ਲੰਗਾ ਹੋ ਕੇ ਜੀਵਨ ਵਿੱਚ ਵੜਨਾ ਤੇਰੇ ਲਈ ਇਸ ਨਾਲੋਂ ਭਲਾ ਹੈ, ਦੋ ਹੱਥ ਜਾਂ ਦੋ ਪੈਰ ਹੁੰਦਿਆਂ ਤੂੰ ਸਦੀਪਕ ਅੱਗ ਵਿੱਚ ਸੁੱਟਿਆ ਜਾਵੇਂ।
만일 네 눈이 너를 범죄케 하거든
ਅਤੇ ਜੇ ਤੇਰੀ ਅੱਖ ਤੈਨੂੰ ਠੋਕਰ ਖੁਆਵੇ ਤਾਂ ਉਹਨੂੰ ਕੱਢ ਕੇ ਆਪਣੇ ਕੋਲੋਂ ਸੁੱਟ ਦੇ।
두 눈을
ਕਾਣਾ ਹੋ ਕੇ ਜੀਵਨ ਵਿੱਚ ਵੜਨਾ ਤੇਰੇ ਲਈ ਇਸ ਨਾਲੋਂ ਭਲਾ ਹੈ ਕਿ ਦੋ ਅੱਖੀਆਂ ਹੁੰਦਿਆਂ ਤੂੰ ਅੱਗ ਦੇ ਨਰਕ ਵਿੱਚ ਸੁੱਟਿਆ ਜਾਵੇਂ।
업신여기지 말라.
ਖਬਰਦਾਰ, ਤੁਸੀਂ ਇਹਨਾਂ ਛੋਟਿਆਂ ਵਿੱਚੋਂ ਕਿਸੇ ਨੂੰ ਤੁੱਛ ਨਾ ਜਾਣੋ, ਕਿਉਂ ਜੋ ਮੈਂ ਤੁਹਾਨੂੰ ਆਖਦਾ ਹਾਂ ਭਈ ਸੁਰਗ ਵਿੱਚ ਉਹਨਾਂ ਦੇ ਦੂਤ ਮੇਰੇ ਪਿਤਾ ਦਾ ਜਿਹੜਾ ਸੁਰਗ ਵਿੱਚ ਹੈ ਮੂੰਹ ਸਦਾ ਵੇਖਦੇ ਹਨ। ਇੱਥੇ ਯਿਸੂ ਇਸ ਗੱਲ ਤੇ ਜ਼ੋਰ ਦਿੰਦੇ ਹਨ ਕਿ ਸਰੀਰ ਦੇ ਉਸ ਅੰਗ ਦੇ ਬਿਨਾਂ ਸਵਰਗ ਵਿੱਚ ਪ੍ਰਵੇਸ਼ ਕਰਨਾ ਬਿਹਤਰ ਹੈ ਜਿਸ ਨੇ ਸਾਨੂੰ ਪਾਪ ਕਰਨ ਲਈ ਪ੍ਰੇਰਿਤ ਕੀਤਾ, ਬਜਾਏ ਇਸ ਦੇ ਕਿ ਅਸੀਂ ਨਰਕ ਵਿੱਚ ਸੁੱਟੇ ਜਾਈਏ।
사실을 이처럼 계속 언급하고 계십니다.
ਆਓ ਅਸੀਂ ਮੱਤੀ ਅਧਿਆਇ 13ਵੇਂ ਨੂੰ ਵੀ ਦੇਖੀਏ।
보도록 하겠습니다.
ਕਿਹੋ ਜਿਹੇ ਲੋਕ ਨਰਕ ਵਿੱਚ ਪ੍ਰਵੇਸ਼ ਹੋਣਗੇ? ਇੱਥੇ ਬਹੁਤ ਸਾਰੇ ਲੋਕ ਹਨ ਜੋ ਨਰਕ ਵਿੱਚ ਪ੍ਰਵੇਸ਼ ਕਰਨਗੇ, ਪਰ ਆਓ ਅਸੀਂ ਯਿਸੂ ਦੀਆਂ ਸਿੱਖਿਆਵਾਂ ਨੂੰ ਵੇਖੀਏ।
한번 확인해 보겠습니다.
ਆਓ ਅਸੀਂ ਅਧਿਆਇ 13 ਵਚਨ 41 ਵੇਖੀਏ। ਅਧਿਆਇ 13 ਵਚਨ 41। ਮਨੁੱਖ ਦਾ ਪੁੱਤਰ ਆਪਣਿਆਂ ਦੂਤਾਂ ਨੂੰ ਘੱਲੇਗਾ ਅਤੇ ਉਹ ਉਸ ਦੇ ਰਾਜ ਵਿੱਚੋਂ ਸਾਰੀਆਂ ਠੋਕਰ ਖੁਆਉਣ ਵਾਲੀਆਂ ਚੀਜ਼ਾਂ ਨੂੰ ਅਤੇ ਕੁਕਰਮੀਆਂ ਨੂੰ ਇਕੱਠਿਆਂ ਕਰਨਗੇ
행하는 자들을 거두어내어
ਅਤੇ ਉਹਨਾਂ ਨੂੰ ਭਖਦੇ ਭੱਠੇ ਵਿੱਚ ਸੁੱਟ ਦੇਣਗੇ। ਉੱਥੇ ਰੋਣਾ ਅਰ ਕਚੀਚੀਆਂ ਵੱਟਣਾ ਹੋਵੇਗਾ। ਤਦ ਧਰਮੀ ਲੋਕ ਆਪਣੇ ਪਿਤਾ ਦੇ ਰਾਜ ਵਿੱਚ ਸੂਰਜ ਵਾਂਗ ਚਮਕਣਗੇ। ਜਿਹਦੇ ਕੰਨ ਹੋਣ ਸੋ ਸੁਣੇ।
불법을
ਬੁਰੇ ਕੰਮ ਕਰਨ ਵਾਲੇ ਅੰਤ ਵਿੱਚ ਕਿੱਥੇ ਜਾਣਗੇ?
어디라고요? 영원한
ਯਿਸੂ ਦੀਆਂ ਸਿੱਖਿਆਵਾਂ ਦੁਆਰਾ ਅਸੀਂ ਇਹ ਪੁਸ਼ਟੀ ਕਰ ਸਕਦੇ ਹਾਂ ਕਿ ਜਿਹੜੇ ਲੋਕ ਬੁਰਾਈ ਕਰਦੇ ਹਨ ਉਹ ਸਦੀਪਕ ਨਰਕ ਵਿੱਚ ਜਾਣਗੇ। ਆਓ ਅਸੀਂ ਮਰਕੁਸ ਅਧਿਆਇ 9 ਵਿੱਚ ਨਰਕ ਸੰਬੰਧੀ ਦ੍ਰਿਸ਼ ਦੀ ਵੀ ਜਾਂਚ ਕਰੀਏ। ਮਰਕੁਸ ਅਧਿਆਇ 9 ਵਚਨ 41। ਇਸ ਲਈ ਕਿ ਜਿਹੜਾ ਤੁਹਾਨੂੰ ਇੱਕ ਕਟੋਰਾ ਪਾਣੀ ਦਾ ਪੀਣ ਨੂੰ ਦੇਵੇ, ਇਸ ਕਰਕੇ ਜੋ ਤੁਸੀਂ ਮਸੀਹ ਦੇ ਹੋ, ਮੈਂ ਤੁਹਾਨੂੰ ਸੱਚ ਆਖਦਾ ਹਾਂ ਭਈ ਉਹ ਆਪਣਾ ਫਲ ਪਾਏ ਬਿਨਾਂ ਕਦੇ ਨਾ ਰਹੇਗਾ।
상을 잃지 아니하리라.
ਅਤੇ ਜੋ ਕੋਈ ਇਹਨਾਂ ਛੋਟਿਆਂ ਵਿੱਚੋਂ ਜਿਹੜੇ ਮੇਰੇ ਉੱਤੇ ਨਿਹਚਾ ਕਰਦੇ ਹਨ ਇੱਕ ਨੂੰ ਠੋਕਰ ਖੁਆਵੇ, ਉਹਦੇ ਲਈ ਭਲਾ ਹੁੰਦਾ ਜੇ ਖਰਾਸ ਦਾ ਪੁੜ ਉਹਦੇ ਗਲ ਵਿੱਚ ਬੰਨ੍ਹਿਆ ਜਾਂਦਾ ਅਤੇ ਉਹ ਸਮੁੰਦਰ ਵਿੱਚ ਸੁੱਟਿਆ ਜਾਂਦਾ। ਅਰ ਜੇ ਤੇਰਾ ਹੱਥ ਤੈਨੂੰ ਠੋਕਰ ਖੁਆਵੇ ਤਾਂ ਉਹਨੂੰ ਵੱਢ ਸੁੱਟ।
찍어버리라.
ਟੁੰਡਾ ਹੋ ਕੇ ਜੀਉਣ ਵਿੱਚ ਵੜਨਾ ਤੇਰੇ ਲਈ ਇਸ ਨਾਲੋਂ ਭਲਾ ਹੈ ਜੋ ਦੋ ਹੱਥ ਹੁੰਦਿਆਂ ਤੂੰ ਨਰਕ ਵਿੱਚ ਉਸ ਅੱਗ ਵਿੱਚ ਜਾਵੇਂ ਜਿਹੜੀ ਬੁਝਣ ਵਾਲੀ ਨਹੀਂ।
만일 네 발이
ਅਤੇ ਜੇ ਤੇਰਾ ਪੈਰ ਤੈਨੂੰ ਠੋਕਰ ਖੁਆਵੇ ਤਾਂ ਉਹਨੂੰ ਵੱਢ ਸੁੱਟ।
절뚝발이로
ਲੰਗਾ ਹੋ ਕੇ ਜੀਉਣ ਵਿੱਚ ਵੜਨਾ ਤੇਰੇ ਲਈ ਇਸ ਨਾਲੋਂ ਭਲਾ ਹੈ ਜੋ ਦੋ ਪੈਰ ਹੁੰਦਿਆਂ ਤੂੰ ਨਰਕ ਵਿੱਚ ਸੁੱਟਿਆ ਜਾਵੇਂ।
만일 네
ਅਤੇ ਜੇ ਤੇਰੀ ਅੱਖ ਤੈਨੂੰ ਠੋਕਰ ਖੁਆਵੇ ਤਾਂ ਉਹਨੂੰ ਕੱਢ ਸੁੱਟ।
한 눈으로 하나님의
ਕਾਣਾ ਹੋ ਕੇ ਪਰਮੇਸ਼ੁਰ ਦੇ ਰਾਜ ਵਿੱਚ ਵੜਨਾ ਤੇਰੇ ਲਈ ਇਸ ਨਾਲੋਂ ਭਲਾ ਹੈ ਜੋ ਦੋ ਅੱਖਾਂ ਹੁੰਦਿਆਂ ਤੂੰ ਨਰਕ ਵਿੱਚ ਸੁੱਟਿਆ ਜਾਵੇਂ, ਜਿੱਥੇ ਉਹਨਾਂ ਦਾ ਕੀੜਾ ਨਹੀਂ ਮਰਦਾ ਅਤੇ ਅੱਗ ਨਹੀਂ ਬੁਝਦੀ, ਕਿਉਂਕਿ ਹਰ ਕੋਈ ਅੱਗ ਨਾਲ ਸਲੂਣਾ ਕੀਤਾ ਜਾਵੇਗਾ।
거기는 구더기도 예수님의
ਇਸ ਤਰ੍ਹਾਂ ਮੱਤੀ ਅਤੇ ਮਰਕੁਸ ਵਿੱਚ ਯਿਸੂ ਦੀਆਂ ਸਿੱਖਿਆਵਾਂ ਸਾਨੂੰ ਦੱਸਦੀਆਂ ਹਨ ਕਿ ਨਰਕ ਮੌਜੂਦ ਹੈ ਅਤੇ ਸਾਨੂੰ ਕਦੇ ਵੀ ਨਰਕ ਵਿੱਚ ਨਹੀਂ ਜਾਣਾ ਚਾਹੀਦਾ।
이와 같은 그 내용을 신신당부를 하고 있습니다. 그래서
ਇਸੇ ਲਈ ਲੂਕਾ ਵਿੱਚ ਯਿਸੂ ਨੇ ਨਰਕ ਵਿੱਚ ਹੋਣ ਵਾਲੇ ਦੁੱਖਾਂ ਦਾ ਜ਼ਿਕਰ ਕੀਤਾ।
고통에 대해서 언급해 주셨죠.
ਆਓ ਅਸੀਂ ਲੂਕਾ ਅਧਿਆਇ 16 ਤੇ ਜਾਈਏ। ਅੱਜ ਮੈਂ ਬਾਈਬਲ ਖੋਲ੍ਹ ਕੇ ਤੁਹਾਨੂੰ ਉਹ ਵਚਨ ਪੜ੍ਹ ਕੇ ਸੁਣਾ ਰਿਹਾ ਹਾਂ ਜੋ ਯਿਸੂ ਨੇ ਖੁਦ ਕਹੇ ਸੀ।
찾아서 읽어드리고 있는 것입니다.
ਅਧਿਆਇ 16 ਵਚਨ 19। ਇੱਕ ਧਨਵਾਨ ਮਨੁੱਖ ਸੀ ਜੋ ਬੈਂਗਣੀ ਅਰ ਬਰੀਕ ਕੱਪੜਾ ਪਹਿਨਦਾ ਅਤੇ ਨਿੱਤ ਭੋਗ ਵਿਲਾਸ ਕਰਦਾ ਅਤੇ ਸ਼ਾਨ ਨਾਲ ਰਹਿੰਦਾ ਸੀ। ਅਰ ਲਾਜ਼ਰ ਨਾਂ ਦਾ ਇੱਕ ਕੰਗਾਲ ਫੋੜਿਆਂ ਨਾਲ ਭਰਿਆ ਹੋਇਆ ਉਹਦੀ ਡਿਉਢੀ ਦੇ ਅੱਗੇ ਸੁੱਟਿਆ ਪਿਆ ਹੁੰਦਾ ਸੀ। ਅਰ ਜਿਹੜੇ ਚੂਰੇ ਫੂਰੇ ਉਸ ਧਨਵਾਨ ਦੀ ਮੇਜ਼ ਦੇ ਉੱਤੋਂ ਡਿੱਗਦੇ ਸਨ, ਉਹ ਉਹਨਾਂ ਨਾਲ ਆਪਣਾ ਢਿੱਡ ਭਰਨਾ ਚਾਹੁੰਦਾ ਸੀ, ਸਗੋਂ ਕੁੱਤੇ ਵੀ ਆਣ ਕੇ ਉਹਦੇ ਫੋੜਿਆਂ ਨੂੰ ਚੱਟਦੇ ਸਨ।
이런
ਲਾਜ਼ਰ ਨੇ ਇੱਕ ਦੁੱਖੀ ਜੀਵਨ ਗੁਜ਼ਾਰਿਆ।
참 참혹하다고 할 생활을
ਧਰਤੀ ਉੱਤੇ ਆਪਣੇ ਜੀਵਨ ਤੋਂ ਬਾਅਦ ਉਹ ਇੱਕ ਆਤਮਿਕ ਜੀਵਨ ਵੱਲ ਵਧਿਆ।
끝나고 영의
ਅੱਗੇ ਲੰਘਣ ਦਾ ਅਰਥ ਹੈ ਸਰੀਰਕ ਮੌਤ ਹੈ।
넘어간다는 것은 결국 육신의 죽음을 의미하죠.
ਆਓ ਅਸੀਂ ਵਚਨ 22 ਨੂੰ ਵੇਖੀਏ।
이에 그
ਅਤੇ ਇਉਂ ਹੋਇਆ ਜੋ ਉਹ ਕੰਗਾਲ ਮਰ ਗਿਆ ਅਰ ਦੂਤਾਂ ਨੇ ਉਹਨੂੰ ਅਬਰਾਹਮ ਦੀ ਗੋਦ ਵਿੱਚ ਲੈ ਜਾ ਰੱਖਿਆ, ਅਤੇ ਉਹ ਧਨਵਾਨ ਵੀ ਮਰਿਆ ਅਤੇ ਦੱਬਿਆ ਗਿਆ।
자, 죽음
ਕੀ ਇਹ ਨਹੀਂ ਕਹਿੰਦਾ ਕਿ ਮੌਤ ਤੋਂ ਬਾਅਦ ਨਿਆਂ ਹੁੰਦਾ ਹੈ?
않습니까?
ਆਓ ਦੇਖੀਏ ਕਿ ਉਹ ਅਮੀਰ ਆਦਮੀ ਨਿਆਂ ਤੋਂ ਬਾਅਦ ਕਿੱਥੇ ਗਿਆ।
보도록 합시다.
ਵਚਨ 23। ਅਰ ਪਤਾਲ ਵਿੱਚ ਦੁਖੀ ਹੋ ਕੇ ਉਸਨੇ ਆਪਣੀਆਂ ਅੱਖੀਆਂ ਚੁੱਕੀਆਂ ਅਤੇ ਦੂਰੋਂ ਅਬਰਾਹਮ ਨੂੰ ਅਰ ਉਹਦੀ ਗੋਦ ਵਿੱਚ ਲਾਜ਼ਰ ਨੂੰ ਡਿੱਠਾ।
나사로를 보고
ਤਾਂ ਉਸਨੇ ਆਵਾਜ਼ ਮਾਰ ਕੇ ਕਿਹਾ, ਹੇ ਪਿਤਾ ਅਬਰਾਹਮ, ਮੇਰੇ ਉੱਤੇ ਦਇਆ ਕਰ ਅਤੇ ਲਾਜ਼ਰ ਨੂੰ ਘੱਲ ਜੋ ਆਪਣੀ ਉਂਗਲ ਦਾ ਪੋਟਾ ਪਾਣੀ ਵਿੱਚ ਡੁਬੋ ਕੇ ਮੇਰੀ ਜੀਭ ਠੰਡੀ ਕਰੇ, ਕਿਉਂ ਜੋ ਮੈਂ ਇਸ ਲੰਬ ਵਿੱਚ ਕਲਪਦਾ ਹਾਂ।
내가 이
ਪਰ ਅਬਰਾਹਮ ਬੋਲਿਆ, ਬੱਚਾ, ਯਾਦ ਕਰ ਜੋ ਤੂੰ ਆਪਣੇ ਜਿਉਂਦੇ ਜੀ ਆਪਣੀਆਂ ਚੰਗੀਆਂ ਚੀਜ਼ਾਂ ਪਾ ਚੁੱਕਾ ਅਰ ਇਸੇ ਤਰ੍ਹਾਂ ਲਾਜ਼ਰ ਮੰਦੀਆਂ ਚੀਜ਼ਾਂ, ਪਰ ਹੁਣ ਉਹ ਇੱਥੇ ਸ਼ਾਂਤ ਪਾਉਂਦਾ ਅਤੇ ਤੂੰ ਕਲਪਦਾ ਹੈ।
이것을 기억
ਅਰ ਇਸ ਤੋਂ ਬਾਅਦ ਸਾਡੇ ਅਤੇ ਤੁਹਾਡੇ ਵਿੱਚ ਇੱਕ ਵੱਡੀ ਖੱਡ ਪਈ ਹੈ, ਤਾਂ ਜੋ ਜਿਹੜੇ ਇੱਥੋਂ ਤੁਹਾਡੇ ਕੋਲ ਪਾਰ ਲੰਘਣਾ ਚਾਹੁਣ ਉਹ ਨਾ ਲੰਘ ਸਕਣ, ਨਾ ਉਧਰੋਂ ਕੋਈ ਸਾਡੇ ਕੋਲ ਇਸ ਪਾਸੇ ਆਉਣ। ਤਾਂ ਉਸ ਆਖਿਆ, ਹੇ ਪਿਤਾ, ਤਦ ਮੈਂ ਤੇਰੀ ਮਿੰਨਤ ਕਰਦਾ ਹਾਂ ਜੋ ਤੂੰ ਉਹਨੂੰ ਮੇਰੇ ਪਿਓ ਦੇ ਘਰ ਭੇਜ,
없게 하였느니라.
ਕਿਉਂਕਿ ਮੇਰੇ ਪੰਜ ਭਰਾ ਹਨ, ਤਾਂ ਜੋ ਉਹ ਉਹਨਾਂ ਦੇ ਅੱਗੇ ਸਾਖੀ ਦੇਵੇ ਭਈ ਕਿਤੇ ਉਹ ਵੀ ਇਸ ਕਸ਼ਟ ਦੇ ਥਾਂ ਵਿੱਚ ਨਾ ਆਉਣ।
네 형제 다섯이 있으니 저희에게 증거하게 하여 저희로 이 고통받는 곳에 오지 않게 하소서.
ਇਸ ਤੋਂ ਅਸੀਂ ਇਹ ਜਾਣ ਸਕਦੇ ਹਾਂ ਕਿ ਨਰਕ ਵਿੱਚ ਦਰਦ ਕਿੰਨਾ ਭਿਆਨਕ ਹੈ। ਮੌਤ ਤੋਂ ਬਾਅਦ ਉਸਨੇ ਮਹਿਸੂਸ ਕੀਤਾ ਕਿ ਨਰਕ ਮੌਜੂਦ ਹੈ ਅਤੇ ਉਸਨੇ ਆਪਣੇ ਪਰਿਵਾਰ ਨੂੰ ਨਰਕ ਵਿੱਚ ਜਾਣ ਤੋਂ ਰੋਕਣ ਲਈ ਬੇਨਤੀ ਕੀਤੀ। ਵਚਨ 29। ਪਰ ਅਬਰਾਹਮ ਨੇ ਆਖਿਆ ਕਿ ਉਹਨਾਂ ਦੇ ਕੋਲ ਮੂਸਾ ਅਤੇ ਨਬੀ ਹਨ, ਉਹ ਉਹਨਾਂ ਦੀ ਸੁਣਨ।
가로되 그렇지 아니하니이다.
ਪਰ ਉਸ ਆਖਿਆ, ਨਾ ਜੀ ਹੇ ਪਿਤਾ ਅਬਰਾਹਮ, ਪਰ ਜੇ ਕੋਈ ਮੁਰਦਿਆਂ ਵਿੱਚੋਂ ਉਹਨਾਂ ਦੇ ਕੋਲ ਜਾਵੇ ਤਾਂ ਉਹ ਤੋਬਾ ਕਰਨਗੇ।
가로되 모세와 선지자들에게
ਪਰ ਉਹਨੇ ਉਸ ਨੂੰ ਕਿਹਾ, ਜੇ ਮੂਸਾ ਅਤੇ ਨਬੀਆਂ ਦੀ ਨਾ ਸੁਣਨ ਤਾਂ ਭਾਵੇਂ ਮੁਰਦਿਆਂ ਵਿੱਚੋਂ ਵੀ ਕੋਈ ਜੀ ਉੱਠੇ, ਪਰ ਉਹ ਨਾ ਮੰਨਣਗੇ।
구원함을 받지 아니하리라 하였느니라 하시더라 하였습니다.
2000 ਸਾਲ ਪਹਿਲਾਂ ਇਸ ਦ੍ਰਿਸ਼ਟਾਂਤ ਰਾਹੀਂ ਯਿਸੂ ਨੇ ਸਮਝਾਇਆ ਕਿ ਨਰਕ ਦਾ ਕਸ਼ਟ ਕਿੰਨਾ ਦੁਖਦਾਈ ਹੈ।
설명해 주신 내용이 되겠습니다.
ਤੁਹਾਨੂੰ ਇਹ ਜਾਣਨਾ ਚਾਹੀਦਾ ਹੈ ਕਿ ਬਾਈਬਲ ਵਿੱਚ ਇਹ ਸਾਰੀਆਂ ਗੱਲਾਂ ਬਹੁਤ ਹੀ ਨਰਮ ਤਰੀਕੇ ਨਾਲ ਦੱਸੀਆਂ ਗਈਆਂ ਹਨ। ਸਾਡੇ ਸਵਰਗੀ ਪਿਤਾ ਅਤੇ ਸਵਰਗੀ ਮਾਤਾ ਸਾਨੂੰ ਚੇਤਾਵਨੀ ਦਿੰਦੇ ਹਨ ਕਿ ਸਾਨੂੰ ਕਦੇ ਵੀ ਨਰਕ ਵਿੱਚ ਨਹੀਂ ਜਾਣਾ ਚਾਹੀਦਾ। ਪਰਮੇਸ਼ਵਰ ਦੀ ਨਜ਼ਰ ਵਿੱਚ ਪਾਪੀਆਂ ਨੂੰ ਕੀ ਸੁੰਦਰ ਬਣਾ ਸਕਦਾ ਹੈ?
이쁜 부분이 있겠습니까?
ਫਿਰ ਵੀ ਪਰਮੇਸ਼ਵਰ ਇਸ ਧਰਤੀ ਉੱਤੇ ਆਏ ਤਾਂ ਜੋ ਜੀਵਨ ਦਾ ਰਸਤਾ ਖੋਲ੍ਹ ਸਕਣ ਅਤੇ ਸਾਨੂੰ ਮੁਕਤੀ ਦਾ ਸ਼ਾਨਦਾਰ ਰਾਹ ਅਤੇ ਪਾਪਾਂ ਦੀ ਮਾਫ਼ੀ ਪ੍ਰਦਾਨ ਕਰ ਸਕਣ।
길을 허락해 주셨다는 것이 이 새 언약을
ਇਹ ਤੱਥ ਕਿ ਪਰਮੇਸ਼ਵਰ ਨੇ ਸਾਨੂੰ ਨਵੇਂ ਨੇਮ ਦੁਆਰਾ ਪਾਪਾਂ ਦੀ ਮਾਫ਼ੀ ਦਿੱਤੀ ਹੈ, ਅਸਲ ਵਿੱਚ ਇੱਕ ਜ਼ਿਕਰਯੋਗ ਗੱਲ ਹੈ।
너무나도 참 다행한 일이라고 여겨집니다.
ਨਰਕ ਵਿੱਚ ਸਭ ਕੁਝ ਸਦੀਪਕ ਦਰਦ ਹੈ।
괴로움이고 아픔입니다.
ਜਦੋਂ ਅਸੀਂ ਸੋਚਦੇ ਹਾਂ ਕਿ ਕਿਸੇ ਨੂੰ ਵੀ ਇੱਕ ਪਲ ਲਈ ਵੀ ਨਰਕ ਦੇ ਦਰਦ ਤੋਂ ਮੁਕਤ ਨਹੀਂ ਕੀਤਾ ਜਾ ਸਕਦਾ ਹੈ,
장소가 이 지옥이라는 것을 우리가 또 생각해 보게 될 때
ਤਾਂ ਸਾਨੂੰ ਆਪਣੇ ਆਪ ਨੂੰ ਪਰਮੇਸ਼ਵਰ ਦੇ ਵਚਨ ਲਈ ਸਮਰਪਿਤ ਕਰਨਾ ਚਾਹੀਦਾ ਹੈ ਤਾਂ ਜੋ ਸਾਡੇ ਪਿਤਾ ਅਤੇ ਮਾਤਾ ਦੀਆਂ ਕੋਸ਼ਿਸ਼ਾਂ ਵਿਅਰਥ ਨਾ ਹੋਣ।
모든 악한
ਬੁਰੇ ਕੰਮਾਂ ਤੋਂ ਦੂਰ ਰਹਿਣ ਲਈ ਸਾਨੂੰ ਪਰਮੇਸ਼ਵਰ ਦੁਆਰਾ ਸਿਖਾਈ ਗਈ ਹਰ ਗੱਲ ਦੀ ਪਾਲਣਾ ਕਰਨ ਲਈ ਵਿਸ਼ਵਾਸ ਰੱਖਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਵਚਨ ਸਾਨੂੰ ਦਿਖਾਉਂਦੇ ਹਨ ਕਿ ਇੱਕ ਚੰਗੀ ਜ਼ਿੰਦਗੀ ਕਿਵੇਂ ਜਿਉਣੀ ਹੈ।
여러분과 제가 꼭 되셔야 되겠습니다.
ਕੀ ਪਰਮੇਸ਼ਵਰ ਨਤੀਜਾ ਨਹੀਂ ਜਾਣਦੇ ਹਨ? ਕਿਉਂਕਿ ਪਰਮੇਸ਼ਵਰ ਦੇਖਦੇ ਹਨ ਕਿ ਕਿਹੜੇ ਰਸਤੇ ਮਾੜੇ ਨਤੀਜਿਆਂ ਵੱਲ ਲੈ ਜਾਂਦੇ ਹਨ, ਉਹ ਸਾਨੂੰ ਕੁਝ ਚੀਜ਼ਾਂ ਤੋਂ ਦੂਰ ਰਹਿਣ ਜਾਂ ਕੁਝ ਚੀਜ਼ਾਂ ਨੂੰ ਕਰਨ ਦਾ ਹੁਕਮ ਦਿੰਦੇ ਹਨ।
때로는 이런 것은 하지 말라. 이런 것은 꼭 반드시 해야 된다. 이렇게
ਉਹਨਾਂ ਦੀਆਂ ਸਾਰੀਆਂ ਸਿੱਖਿਆਵਾਂ ਸਾਨੂੰ ਸਦੀਪਕ ਸਵਰਗ ਦੇ ਰਾਜ ਦੀ ਹੋਂਦ ਬਾਰੇ ਦੱਸਦੀਆਂ ਹਨ।
그 천국이 있다는 사실과
ਇਸ ਲਈ ਸਾਨੂੰ ਇਹ ਕਦੇ ਨਹੀਂ ਭੁੱਲਣਾ ਚਾਹੀਦਾ ਹੈ ਕਿ ਉਹਨਾਂ ਦੇ ਵਚਨ ਦਾ ਪਾਲਣ ਕਰਨ ਵਿੱਚ ਅਸਫਲ ਰਹਿਣ ਨਾਲ ਸਾਨੂੰ ਸਦੀਪਕ ਨਰਕ ਵਿੱਚ ਜਾਣਾ ਪਵੇਗਾ।
잊어서는 안 되겠습니다.
ਅਸੀਂ ਕਿੰਨੀ ਵੀ ਵਾਰ ਲੋਕਾਂ ਨੂੰ ਕਹੀਏ ਕਿ ਸਵਰਗ ਅਤੇ ਨਰਕ ਹੈ, ਉਹ ਇਸ ਤੇ ਵਿਸ਼ਵਾਸ ਨਹੀਂ ਕਰਦੇ। ਇਹ ਇਸ ਲਈ ਹੈ ਕਿਉਂਕਿ ਇਹ ਅਦਿੱਖ ਹੈ।
현실적으로 당장 느껴지지 않아요.
ਹਾਲਾਂਕਿ ਦ੍ਰਿਸ਼ਟਾਂਤ ਵਿੱਚ ਅਮੀਰ ਆਦਮੀ ਦੀ ਤਰ੍ਹਾਂ ਸਭ ਕੁਝ ਹੋਣ ਤੋਂ ਬਾਅਦ ਉਸ ਨੂੰ ਬਦਲਣਾ ਚਾਹੁੰਦੇ ਹਨ, ਪਰ ਉਦੋਂ ਤੱਕ ਪਛਤਾਵਾ ਕਰਨ ਦਾ ਮੌਕਾ ਪਹਿਲਾਂ ਹੀ ਖਤਮ ਹੋ ਚੁੱਕਿਆ ਹੁੰਦਾ ਹੈ।
모든 시간을 잃어버린 이후입니다.
ਤੋਬਾ ਕਰਨ ਦਾ ਸਮਾਂ ਤਦ ਹੈ ਜਦੋਂ ਅਸੀਂ ਇਸ ਧਰਤੀ ਤੇ ਜਿਉਂਦੇ ਰਹੇ ਰਹੇ ਹਾਂ। ਸਦੀਪਕ ਸਵਰਗ ਜਾਂ ਨਰਕ ਦਾ ਫੈਸਲਾ ਸੁਣਾਏ ਜਾਣ ਤੋਂ ਬਾਅਦ ਇਸ ਨੂੰ ਬਦਲਣ ਦਾ ਕੋਈ ਤਰੀਕਾ ਨਹੀਂ ਹੈ, ਭਾਵੇਂ ਅਸੀਂ 1000 ਵਾਰ ਤੋਬਾ ਕਰੀਏ। ਮੌਕਾ ਸਿਰਫ ਇਸ ਧਰਤੀ ਤੇ ਹੀ ਮੌਜੂਦ ਹੈ। ਇਸ ਲਈ ਮੈਂ ਤੁਹਾਨੂੰ ਖੁਦ ਨੂੰ ਪਰਮੇਸ਼ਵਰ ਦੇ ਵਚਨ ਲਈ ਸਮਰਪਿਤ ਕਰਨ ਅਤੇ ਵਚਨ ਦੇ ਅਨੁਸਾਰ ਜੀਵਨ ਜੀਉਣ ਲਈ ਕਹਿੰਦਾ ਹਾਂ।
여러분과 제가 꼭 되기를 부탁을 드리겠습니다.
ਆਓ ਅਸੀਂ 2 ਥੱਸਲੁਨੀਕੀਆਂ ਅਧਿਆਇ 1 ਵਚਨ 7 ਨੂੰ ਵੇਖੀਏ। ਅਤੇ ਤੁਹਾਨੂੰ ਜਿਹੜੇ ਦੁੱਖ ਪਾਉਂਦੇ ਹੋ ਸਾਡੇ ਨਾਲ ਸੁਖ ਦੇਵੇ ਉਸ ਸਮੇਂ ਜਦ ਪ੍ਰਭੂ ਯਿਸੂ ਆਪਣੇ ਬਲਵੰਤ ਦੂਤਾਂ ਸਣੇ ਭੜਕਦੀ ਅੱਗ ਵਿੱਚ ਆਕਾਸ਼ੋਂ ਪ੍ਰਗਟ ਹੋਵੇਗਾ।
저의 능력의 천사들과 함께 하늘로부터 불꽃 중에 나타나실 때에
ਉਹ ਕੀ ਕਰੇਗਾ?
모르는 자들과 우리 주
ਅਤੇ ਜਿਹੜੇ ਪਰਮੇਸ਼ਵਰ ਨੂੰ ਨਹੀਂ ਜਾਣਦੇ ਅਤੇ ਸਾਡੇ ਪ੍ਰਭੂ ਯਿਸੂ ਦੀ ਇੰਜੀਲ ਨੂੰ ਨਹੀਂ ਮੰਨਦੇ, ਉਹਨਾਂ ਨੂੰ ਬਦਲਾ ਦੇਵੇਗਾ।
예, 형벌을 주실 것이다 하고 했습니다.
ਪਰਮੇਸ਼ਵਰ ਨੇ ਮਨੁੱਖਾਂ ਨੂੰ ਸਰੀਰ ਪਹਿਨ ਕੇ ਇਸ ਧਰਤੀ ਉੱਤੇ ਤੋਬਾ ਕਰਨ ਦਾ ਮੌਕਾ ਦਿੱਤਾ।
이 땅에 회개할 수 있는 기회를 주신 것입니다.
ਉਹਨਾਂ ਲੋਕਾਂ ਦਾ ਕੀ ਇੰਤਜ਼ਾਰ ਕਰ ਰਿਹਾ ਹੋਵੇਗਾ ਜਿਨ੍ਹਾਂ ਨੇ ਬਿਨਾਂ ਤੋਬਾ ਕੀਤੇ
어머니 하나님이 계신지조차도
ਪਿਤਾ ਪਰਮੇਸ਼ਵਰ ਜਾਂ ਮਾਤਾ ਪਰਮੇਸ਼ਵਰ ਦੀ ਹੋਂਦ ਬਾਰੇ ਨਹੀਂ ਜਾਣਿਆ ਅਤੇ ਖੁਸ਼ਖਬਰੀ ਦੀ ਪਾਲਣਾ ਨਹੀਂ ਕੀਤੀ?
회개하지 못하는 삶을 산 이와 같은 모든 자들에게는 무엇이 있게 된다고요?
ਉਹਨਾਂ ਨੂੰ ਸਜ਼ਾ ਦਾ ਸਾਹਮਣਾ ਕਰਨਾ ਪਵੇਗਾ। ਸਜ਼ਾ ਦਾ ਸਥਾਨ ਕਿੱਥੇ ਹੋਵੇਗਾ? ਉਹ ਸਦੀਪਕ ਨਰਕ ਵਿੱਚ ਦੁੱਖ ਭੋਗਣਗੇ।
고난을 당할 수밖에 없습니다.
ਇਹ ਉਹ ਹਨ ਜੋ ਪਰਮੇਸ਼ਵਰ ਨੂੰ ਨਹੀਂ ਜਾਣਦੇ ਅਤੇ ਜੋ ਮਸੀਹ ਦੀ ਖੁਸ਼ਖਬਰੀ ਦੀ ਪਾਲਣਾ ਨਹੀਂ ਕਰਦੇ। ਪਰਮੇਸ਼ਵਰ ਮਨੁੱਖਜਾਤੀ ਨੂੰ ਤਾਕਤ ਦੀ ਵਰਤੋਂ ਕਰਕੇ ਕਾਬੂ ਕਰਨ ਦੀ ਕੋਸ਼ਿਸ਼ ਨਹੀਂ ਕਰਦੇ।
그렇게 하시는 것이 아닙니다.
ਇਹ ਇਸ ਲਈ ਹੈ ਕਿਉਂਕਿ ਉਹ ਚਾਹੁੰਦੇ ਹਨ ਕਿ ਅਸੀਂ ਉਹਨਾਂ ਸਾਰੇ ਪਾਪਾਂ ਦਾ ਅਹਿਸਾਸ ਕਰੀਏ ਜੋ ਅਸੀਂ ਸਵਰਗ ਵਿੱਚ ਕੀਤੇ ਅਤੇ ਇੱਕ ਮਜ਼ਬੂਤ ਵਿਸ਼ਵਾਸ ਰੱਖੀਏ ਕਿ ਅਸੀਂ ਦੁਬਾਰਾ ਕਦੇ ਉਹਨਾਂ ਪਾਪਾਂ ਵਿੱਚ ਸ਼ਾਮਿਲ ਨਹੀਂ ਹੋਵਾਂਗੇ।
이 강한 믿음을 하나님께서 갖기를 바라고 계시는 것입니다.
ਇਸ ਸੰਸਾਰ ਦੇ ਲੋਕ ਅਜਿਹਾ ਵਿਸ਼ਵਾਸ ਕਰਦੇ ਹਨ ਕਿ ਤਿੰਨ ਆਯਾਮੀ ਸੰਸਾਰ ਹੀ ਸਭ ਕੁਝ ਹੈ, ਇਸ ਲਈ ਉਹ ਇਸ ਤੋਂ ਪਰੇ ਕਿਸੇ ਹੋਰ ਸੰਸਾਰ ਬਾਰੇ ਨਹੀਂ ਜਾਣਦੇ।
세계가 없는 것으로 알고 있습니다.
ਹਾਲਾਂਕਿ ਕੀ ਅਸੀਂ ਨਹੀਂ ਸਿੱਖਿਆ ਕਿ ਮਨੁੱਖ ਸਰੀਰ ਅਤੇ ਆਤਮਾ ਤੋਂ ਬਣਿਆ ਹੈ? ਜੇਕਰ ਭੌਤਿਕ ਜੀਵਨ ਜੋ ਅਸੀਂ ਹੁਣ ਜੀ ਰਹੇ ਹਾਂ ਮੌਜੂਦ ਹੈ, ਤਾਂ ਆਤਮਿਕ ਸੰਸਾਰ ਵੀ ਜ਼ਰੂਰ ਮੌਜੂਦਗੀ ਵਿੱਚ ਹੋਣਾ ਚਾਹੀਦਾ ਹੈ। ਉਸ ਸੰਸਾਰ ਵਿੱਚ ਉਹ ਸਦਾ ਸਦਾ ਲਈ ਦੁੱਖ ਸਹਿਣਗੇ। ਇਹ ਜਾਣ ਕੇ ਪਰਮੇਸ਼ਵਰ ਨੇ ਮਨੁੱਖਜਾਤੀ ਨੂੰ ਮੌਕਾ ਦਿੱਤਾ। ਫਿਰ ਵੀ ਇਸ ਧਰਤੀ ਉੱਤੇ ਕੱਢੇ ਜਾਣ ਦੇ ਬਾਵਜੂਦ ਉਹ ਪਾਪ ਕਰਦੇ ਰਹਿੰਦੇ ਹਨ, ਹੰਕਾਰੀ ਹੋ ਕੇ ਇਹ ਘੋਸ਼ਣਾ ਕਰਦੇ ਹੋਏ ਕਿ ਮੈਂ ਸਭ ਤੋਂ ਉੱਤਮ ਹਾਂ।
ਉਹਨਾਂ ਕੋਲ ਪਛਤਾਉਣ ਦਾ ਸਮਾਂ ਨਹੀਂ ਹੈ ਕਿਉਂਕਿ ਉਹ ਸੰਸਾਰ ਦੇ ਸੁੱਖਾਂ ਦਾ ਆਨੰਦ ਲੈ ਰਹੇ ਹਨ।
추구하다가 보니까 시간과 여유가 없는 것이죠.
ਇਸ ਕਰਕੇ ਪਰਮੇਸ਼ਵਰ ਸਰੀਰ ਪਾ ਕੇ ਇਸ ਧਰਤੀ ਉੱਤੇ ਆਏ
오셔서 초림 때도
ਤਾਂ ਜੋ ਸਾਨੂੰ ਸਵਰਗ ਵਾਪਸ ਜਾਣ ਦਾ ਰਸਤਾ ਅਤੇ ਆਪਣੇ ਪਹਿਲੇ ਅਤੇ ਦੂਜੀ ਵਾਰ ਆਉਣ ਤੇ ਪਾਪਾਂ ਦੀ ਮਾਫੀ ਪ੍ਰਾਪਤ ਕਰਨ ਦਾ ਰਸਤਾ ਸਿਖਾਉਣ।
가르치시고 알려주신 것입니다.
ਕੀ ਇਹ ਜੀਵਨ ਦਾ ਰਸਤਾ ਨਹੀਂ ਹੈ? ਇਸ ਲਈ ਜਿਵੇਂ ਕਿ ਮੀਕਾਹ ਅਧਿਆਇ 4 ਅਤੇ ਯਸਾਯਾਹ ਅਧਿਆਇ 2 ਵਿੱਚ ਲਿਖਿਆ ਹੈ ਕਿ ਇਹ ਕਹਿੰਦਾ ਹੈ, ਉਹ ਸਾਨੂੰ ਆਪਣੇ ਰਾਹ ਸਿਖਾਏਗਾ ਤਾਂ ਜੋ ਅਸੀਂ ਉਸ ਦੇ ਮਾਰਗਾਂ ਉੱਤੇ ਚੱਲੀਏ। ਜੇ ਪਰਮੇਸ਼ਵਰ ਨੇ ਸਾਡਾ ਨਿਆਂ ਤੁਰੰਤ ਕੀਤਾ ਹੁੰਦਾ, ਤਾਂ ਸਾਡਾ ਨਰਕ ਜਾਣਾ ਪੱਕਾ ਹੈ। ਹਾਲਾਂਕਿ ਉਹਨਾਂ ਨੇ ਧੀਰਜ ਰੱਖਿਆ ਹੈ। ਉਹਨਾਂ ਨੇ ਸਾਨੂੰ ਇਸ ਧਰਤੀ ਤੇ ਇੱਕ ਹੋਰ ਮੌਕਾ ਦਿੱਤਾ। ਸਾਰੀ ਮਨੁੱਖਜਾਤੀ ਨੂੰ ਹੋਰ ਕੁਝ ਨਹੀਂ ਚਾਹੀਦਾ। ਤੋਬਾ ਦਾ ਜੀਵਨ ਜੀਣਾ ਸਭ ਤੋਂ ਜ਼ਰੂਰੀ ਹੈ। ਅਜਿਹਾ ਜੀਵਨ ਜਿਉਣ ਰਾਹੀਂ ਆਓ ਅਸੀਂ ਪਿਤਾ ਅਤੇ ਮਾਤਾ ਨੂੰ ਮਹਿਮਾ ਦਈਏ। ਪ੍ਰਕਾਸ਼ ਦੀ ਪੋਥੀ ਅਧਿਆਇ 21 ਵਿੱਚ ਵਰਣਨ ਕੀਤੇ ਅਨੁਸਾਰ ਸਵਰਗ ਦਾ ਰਾਜ ਅਜਿਹੀ ਥਾਂ ਹੈ ਜਿੱਥੇ ਮੌਤ ਜਾਂ ਦਰਦ ਜਾਂ ਦੁੱਖ ਨਹੀਂ ਹੈ। ਕੀ ਬਾਈਬਲ ਸਾਨੂੰ ਇਹ ਨਹੀਂ ਸਿਖਾਉਂਦੀ ਕਿ ਪਰਮੇਸ਼ਵਰ ਰਾਹੀਂ ਬਣਾਇਆ ਗਿਆ ਇੱਕ ਸਵਰਗ ਹੈ ਜਿੱਥੇ ਅਸੀਂ ਹਰ ਰੋਜ਼ ਖੁਸ਼ੀ ਵਿੱਚ ਜੀ ਸਕਦੇ ਹਾਂ?
세계가 있다는 것을 성경의 여러 어떤 장절을 통해서 우리에게 또 일러주고 있지 않습니까?
ਅੱਜ ਮੈਂ ਤੁਹਾਨੂੰ ਇਮਾਨਦਾਰੀ ਨਾਲ ਬੇਨਤੀ ਕਰਦਾ ਹਾਂ ਕਿ ਨਵੇਂ ਨੇਮ ਦੀਆਂ ਸਿੱਖਿਆਵਾਂ ਦੇ ਅਨੁਸਾਰ ਜੀਵੋ ਤਾਂ ਜੋ ਇੱਕ ਵੀ ਵਿਅਕਤੀ ਪਿੱਛੇ ਨਾ ਰਹਿ ਜਾਵੇ ਅਤੇ ਅਸੀਂ ਇਕੱਠੇ ਸਵਰਗ ਵਿੱਚ ਵੜ ਸਕੀਏ।
여러분들이 꼭 되시기를 부탁합니다.
ਜਦੋਂ ਪਰਮੇਸ਼ਵਰ ਕਹਿੰਦੇ ਹਨ,
성경에서 빼지도
ਬਾਈਬਲ ਵਿੱਚ ਨਾ ਜੋੜੋ ਅਤੇ ਨਾ ਹੀ ਘਟਾਓ, ਤਾਂ ਕੀ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਨੇ ਬਾਈਬਲ ਵਿੱਚ ਸਵਰਗ ਦਾ ਰਸਤਾ ਸ਼ਾਮਲ ਕੀਤਾ?
하나님께서 다 넣어놓으셨다는 뜻 아니겠습니까? 예.
ਹਾਲਾਂਕਿ ਅੱਜ ਬਹੁਤ ਸਾਰੇ ਚਰਚ ਬਾਈਬਲ ਵਿੱਚ ਮੌਜੂਦ ਬਹੁਤ ਚੀਜ਼ਾਂ ਨੂੰ ਘਟਾਉਂਦੇ ਹੋਏ
내용들을 너무나도 많이 하고
ਉਹਨਾਂ ਪ੍ਰਥਾਵਾਂ ਨੂੰ ਜੋੜ ਰਹੇ ਹਨ ਜੋ ਬਾਈਬਲ ਵਿੱਚ ਨਹੀਂ ਹਨ। ਉਹਨਾਂ ਦਾ ਰਸਤਾ ਨਰਕ ਵੱਲ ਜਾਂਦਾ ਹੈ, ਸਵਰਗ ਵੱਲ ਨਹੀਂ। ਜੰਗਲੀ ਬੂਟੀ ਦੇ ਦ੍ਰਿਸ਼ਟਾਂਤ ਵਿੱਚ ਇਹ ਕਿਸਨੇ ਕੀਤਾ? ਯਿਸੂ ਨੂੰ ਤੁਰੰਤ ਪਤਾ ਲੱਗ ਗਿਆ ਕਿ ਇਹ ਕਿਸਨੇ ਕੀਤਾ ਹੈ। ਮਾਲਕ ਨੇ ਕਿਹਾ ਕਿ ਸ਼ੈਤਾਨ ਨੇ ਇਹ ਕੀਤਾ ਹੈ।
사단이 이렇게 하였구나 말이죠.
ਬਾਹਰੀ ਰੂਪ ਵਿੱਚ ਉਹ ਪਰਮੇਸ਼ਵਰ ਤੇ ਵਿਸ਼ਵਾਸ ਕਰਦੇ ਹਨ, ਪਰ ਅੰਦਰੋਂ ਉਹ ਨਹੀਂ ਕਰਦੇ। ਕੀ ਇਸ ਕਰਕੇ ਬਾਈਬਲ ਉਹਨਾਂ ਨੂੰ ਭੇਡਾਂ ਦੇ ਕੱਪੜਿਆਂ ਵਿੱਚ ਬਘਿਆੜਾਂ ਦੇ ਰੂਪ ਵਿੱਚ ਨਹੀਂ ਦਰਸਾਉਂਦੀ ਹੈ? ਕਿਉਂਕਿ ਉਹ ਸਾਡੀਆਂ ਆਤਮਾਵਾਂ ਨੂੰ ਲੁੱਟਦੇ ਹਨ, ਇਸ ਲਈ ਸਾਨੂੰ ਹਰ ਇੱਕ ਆਤਮਾ ਉੱਤੇ ਹਮਦਰਦੀ ਕਰਨੀ ਚਾਹੀਦੀ ਹੈ।
불쌍하게 여겨야 됩니다.
ਸਾਨੂੰ ਉਹਨਾਂ ਨੂੰ ਜਲਦੀ ਹੀ ਜਗਾਉਣਾ ਚਾਹੀਦਾ ਹੈ। ਇੱਕ ਆਤਮਾ ਨੂੰ ਸਹੀ ਢੰਗ ਨਾਲ ਬਚਾਉਣ ਲਈ ਸਾਨੂੰ ਇਸ ਸੰਦੇਸ਼ ਨੂੰ ਉਹਨਾਂ ਨਾਲ ਸਾਂਝਾ ਕਰਨਾ ਹੋਵੇਗਾ।
올바르게 전할 수 있는 저와 여러분들이 꼭 되셔야 되겠습니다.
ਯਿਸੂ ਗੁਆਚੇ ਹੋਇਆਂ ਨੂੰ ਲੱਭਣ ਅਤੇ ਉਹਨਾਂ ਨੂੰ ਮੁਕਤੀ ਦੇਣ ਲਈ ਇਸ ਧਰਤੀ ਤੇ ਆਏ।
이 땅까지 단걸음에 이렇게 오셨다고
ਇਸ ਲਈ ਸਾਨੂੰ ਵੀ ਇਹੀ ਇਰਾਦਾ ਰੱਖਣਾ ਚਾਹੀਦਾ ਹੈ।
뜻을 가지고
ਮੈਂ ਇਮਾਨਦਾਰੀ ਨਾਲ ਆਸ ਕਰਦਾ ਹਾਂ ਕਿ ਤੁਸੀਂ ਪਰਮੇਸ਼ਵਰ ਦੀਆਂ ਨਜ਼ਰਾਂ ਵਿੱਚ ਤੋਬਾ ਕਰਨ ਦੇ ਬਹੁਤ ਸੁੰਦਰ ਕੰਮ ਕਰੋਗੇ, ਇਹ ਆਸ ਕਰਦੇ ਹੋਏ ਕਿ ਤੁਸੀਂ ਬਹੁਤ ਜ਼ਿਆਦਾ ਕਿਰਪਾ ਪ੍ਰਾਪਤ ਕੀਤੀ ਹੋਵੇਗੀ। ਮੈਂ ਇਸ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ। ਤੁਹਾਡਾ ਧੰਨਵਾਦ।